ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਪਲੇਨ ਕੱਟ ਪੀਸਾਂ ਦੇ ਉੱਪਰ ਹੋਏਗੀ। ਖਾਦੀ ਦੇ ਉੱਪਰ ਰਹਿਣ ਵਾਲੇ ਪੀਸ ਹੋਣਗੇ ਔਰ ਪਲੱਸ ਹੋਣਗੇ ਜਿਹੜੇ ਗਲਾਸ ਔਰਗੈਂਜ਼ਾ ਦਾ ਜਿਹੜਾ ਸਟੱਫ ਤੁਹਾਨੂੰ ਅੱਜ ਆਪਾਂ ਦੇਵਾਂਗੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਏਗਾ ਜੀ। ਸੋ ਸਟਾਰਟ ਕਰਨ ਤੋਂ ਪਹਿਲਾਂ ਵੀਡੀਓ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਸਾਡੇ ਫੋਨ ਦੇ ਉੱਪਰ ਲੋਕੇਸ਼ਨ ਲੈ ਕੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਲੈ ਸਕਦੀਆਂ ਨੇ ਜੀ। ਜਿਹੜੀਆਂ ਭੈਣਾਂ ਆਨਲਾਈਨ ਲੈਣਾ ਚਾਹੁੰਦੀਆਂ ਨੇ, ਉਹ ਆਨਲਾਈਨ ਵੀ ਬਾਏ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਗਲਾਸ ਔਰਗੈਂਜ਼ਾ ਸਟੱਫ ਹੋਏਗਾ ਜੀ। ਗਲਾਸ orgenja ਸਟੱਫ ਹੋਏਗਾ। ਸਟੱਫ ਅਸੀਂ ਤੁਹਾਨੂੰ ਚੈੱਕ ਕਰਾਉਂਦੇ ਹਾਂ। ਸ਼ਾਈਨਿੰਗ ਹੋਏਗੀ ਜੀ ਸਟੱਫ ਦੇ ਵਿੱਚ। ਬਹੁਤ ਸੋਹਣਾ ਸਟੱਫ ਆ, ਪੂਰਾ ਸੋਲਿਡ ਹੋਏਗਾ ਜੀ ਸਟੱਫ। ਇਦਾਂ ਨਹੀਂ ਹੈਗਾ ਵੀ ਤੁਸੀਂ ਇਹਦੇ ਉੱਪਰ work, hand work, thread, needle, ਜੋ ਮਰਜ਼ੀ ਤੁਸੀਂ ਵਰਕ ਇਸ ਦੇ ਉੱਪਰ ਕਰਵਾ ਸਕਦੇ ਹੋ ਜੀ। ਪ੍ਰਾਈਸ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। ਪ੍ਰਾਈਸ ਹੋਏਗਾ ਸਿਰਫ 150 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ, 300 ਰੁਪਏ ਦੇ ਤੁਹਾਨੂੰ ਦੋ ਪੀਸ ਮਿਲਣਗੇ। ਇੱਕ ਪੀਸ ਦੀ ਜਿਹੜੀ ਕੱਟ ਹੋਏਗੀ, ਉਹ 3.25 ਤੋਂ 3.5 ਮੀਟਰ ਦੀ ਕੱਟ ਹੋਏਗੀ, ਮਤਲਬ ਕਿ 300 ਰੁਪਏ ਦੇ ਵਿੱਚ 6.5 ਤੋਂ 7 ਮੀਟਰ ਜਿਹੜਾ ਫੈਬਰਿਕ ਆ ਤੁਹਾਨੂੰ ਮਿਲੇਗਾ ਜੀ। ਇੰਨੇ ਦੇ ਵਿੱਚ ਤਾਂ ਆਪਣਾ ਦੁਪੱਟਾ ਵੀ ਰੈਡੀ ਨਹੀਂ ਹੁੰਦਾ ਹੈਗਾ ਜੀ। ਦੁਪੱਟਾ ਵੀ ਜਿਹੜਾ ਹੈਗਾ ਆਪਾਂ ਨੂੰ ਕੋਸਟਲੀ ਪੈ ਜਾਂਦਾ ਹੈ ਤੇ ਜੇਕਰ ਤੁਸੀਂ ਇਦਾਂ ਪੂਰਾ ਦੋ ਪੀਸ ਬਾਈ ਕਰਦੇ ਹੋ ਤੇ 7 ਮੀਟਰ ਦੇ ਵਿੱਚ ਆਰਾਮ ਨਾਲ ਆਪਣਾ ਦੁਪੱਟਾ ਵੀ ਵਿੱਚ ਹੀ ਐਡਜਸਟ ਹੋ ਜਾਂਦਾ ਜੀ। 300 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਸਟੱਫ ਹੋਏਗਾ A1, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ। ਇਦਾਂ ਨਹੀਂ ਹੈਗਾ ਵੀ ਇਹ ਬਹੁਤ ਹੀ ਜ਼ਿਆਦਾ ਇਦਾਂ ਫਲਫੀ ਰਹੂਗਾ ਵੀ ਇਹ ਵੀ ਆਪਣੇ ਵਧੀਆ ਨਹੀਂ ਲੱਗਣਾ ਹੈਗਾ। ਜਦੋਂ ਇਹਦੇ ਥੱਲੇ ਲਾਈਨਿੰਗ ਲੱਗ ਗਈ, ਇੰਨੀ ਕੀ ਜ਼ਿਆਦਾ ਸੋਹਣੀ ਇਸ ਦੀ ਗ੍ਰੇਸ ਹੋਣੀ ਹੈ ਸੂਟ ਦੇ ਉੱਪਰ, ਬਹੁਤ ਸੋਹਣੀ ਗ੍ਰੇਸ ਹੋਣੀ ਹੈ। ਤੁਸੀਂ ਹੈਂਡ ਕਰਾਓ, ਥ੍ਰੈਡ ਕਰਾਓ, ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਕਲਰ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਪਹਿਲਾ ਹੀ ਕਲਰ ਆ ਜੋ ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਹੈਗਾ ਜਿਹੜਾ ਕਲਰ ਡਾਰਕ ਲਵੈਂਡਰ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਵੱਖਰਾ ਜਿਹਾ ਕਲਰ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਸ ਦੇ ਵਿੱਚ 300 ਰੁਪਏ ਦਾ ਪੂਰਾ ਜਿਹੜਾ ਤੁਹਾਡਾ ਹੈਗਾ ਉਹ ਸੂਟ ਮਿਲ ਜਾਏਗਾ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। 300 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਇੱਕ ਪੀਸ ਹੋਏਗਾ ਜੀ, ਲਾਈਟ ਗ੍ਰੇ ਕਲਰ ਹੋਏਗਾ ਜੀ। ਇੱਕ ਪੀਸ ਰਹਿਣ ਵਾਲਾ ਇਸ ਦੇ ਵਿੱਚ। ਜੇਕਰ ਤੁਸੀਂ ਇਹਨਾਂ ਦੀ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਪਿੰਕ ਕਲਰ ਹੋਏਗਾ ਜੀ। ਲਾਈਟ ਪਿੰਕ ਕਲਰ ਦਾ ਵੀ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਜਿਹੜੀਆਂ ਭੈਣਾਂ ਮੈਚਿੰਗ ਕਰਕੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਮੈਚਿੰਗ ਕਰਕੇ ਵੀ ਬਾਈ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਡਾਰਕ ਪਿੰਕ ਕਲਰ ਹੋਏਗਾ ਜੀ। ਡਾਰਕ ਪਿੰਕ ਕਲਰ ਹੋਏਗਾ ਜੀ ਇਸ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਸਕਿਨ ਕਲਰ ਹੋਏਗਾ ਜੀ। ਸਕਿਨ ਕਲਰ ਦੀ ਮੈਚਿੰਗ ਤੁਸੀਂ ਡਾਰਕ ਪਿੰਕ ਨਾਲ ਵੀ ਕਰ ਸਕਦੇ ਹੋ। ਸਕਿਨ ਕਲਰ ਦੀ ਮੈਚਿੰਗ ਤੁਸੀਂ ਜਿਹੜੀ ਹੈਗੀ ਆ ਉਹ ਗਾਜਰੀ ਸ਼ੇਡ ਨਾਲ ਵੀ ਕਰ ਸਕਦੇ ਹੋ। ਇਹਨਾਂ ਦੀ ਮੈਚਿੰਗ ਕਾਫੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਨੈਕਸਟ ਜੋ ਹੋਏਗੀ, ਇਹਨਾਂ ਦੀ ਮੈਚਿੰਗ ਕਾਫੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਔਰੇਂਜ ਦੇ ਨਾਲ।
ਲਾਈਟ ਜਿਹਾ ਜਿਹੜਾ ਹੈਗਾ ਇਹ ਸਕਿਨ ਕਲਰ ਹੋਏਗਾ ਜੀ। ਇਹਨਾਂ ਦੀ ਆਪਸ 'ਚ ਮੈਚਿੰਗ ਕਾਫੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਜੇਕਰ ਤੁਸੀਂ ਥ੍ਰੈਡ, ਹੈਂਡ ਕੋਈ ਵੀ ਵਰਕ ਇਹਨਾਂ ਦੇ ਉੱਪਰ ਕਰਵਾ ਕੇ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ। ਸ਼ਿਪਿੰਗ ਐਕਸਟਰਾ ਹੋਏਗੀ। 300 ਰੁਪਏ ਦਾ ਤੁਹਾਨੂੰ ਪੂਰਾ ਸੂਟ ਮਿਲ ਜਾਣਾ ਜੀ। 300 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ ਜੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ, ਇਦਾਂ ਦੀ ਇਹਦੀ ਕੋਈ ਕੰਪਲੇਂਟ ਨਹੀਂ ਆਏਗੀ, ਕੋਈ ਛਿੱਜੇਗਾ ਨਹੀਂ, ਕੁਛ ਨਹੀਂ ਹੋਏਗਾ ਜੀ। A1 ਹੋਏਗਾ ਜੀ ਸਟੱਫ। ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਹੈਗਾ ਜੀ। ਤੁਹਾਨੂੰ ਦੋ ਜਿਹੜੇ ਪੀਸ ਮਿਲ ਜਾਣਗੇ, Matching suit ਆ ਜਿਹੜਾ ਤੁਹਾਡਾ ਪੂਰਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਨੂੰ ਵੀ ਤੁਸੀਂ ਜਿਹੜਾ ਇਹਨਾਂ ਦਾ ਕੰਟਰਾਸਟ ਜਿਹੜਾ ਹੈਗਾ ਉਹ ਕਰਕੇ ਰੈਡੀ ਕਰ ਸਕਦੇ ਹੋ ਜੀ। ਡਾਰਕ ਗ੍ਰੀਨ ਕਲਰ ਹੋਏਗਾ, ਇਸ ਦੇ ਨਾਲ ਇਹਨਾਂ ਦੀ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਹੋ ਜੀ। ਇਸ ਦੀ ਵੀ ਤੁਸੀਂ ਮੈਚਿੰਗ ਕਰ ਸਕਦੇ ਹੋ ਜਿਸ ਦੇ ਨਾਲ ਸਕਾਈ ਬਲੂ ਕਲਰ ਦੀ ਮੈਚਿੰਗ ਵੀ ਤੁਸੀਂ ਸਕਿਨ ਨਾਲ ਕਰਕੇ ਜਿਹੜੀ ਉਹ ਲੈ ਸਕਦੇ ਹੋ ਜੀ। ਤਕਰੀਬਨ ਤਕਰੀਬਨ ਜਿਹੜੇ ਆਲਮੋਸਟ ਜਿਹੜੇ ਪੀਸ ਹੈਗੇ ਨੇ ਜੀ, ਉਹ ਸਾਰੇ ਦੋ ਦੋ ਹੀ ਨੇ। ਇਹ ਲਓ ਜੀ, ਇਹ ਤੁਹਾਨੂੰ ਪਿੰਕ ਸ਼ੇਡ ਮਿਲੇਗਾ, ਤੁਹਾਨੂੰ ਦੋ ਪੀਸ ਮਿਲਣਗੇ ਜੀ। ਸੇਮ ਤੁਹਾਨੂੰ ਜਿਹੜੇ ਹੈਗੇ ਆ ਉਹ ਦੋ ਪੀਸ ਮਿਲ ਜਾਣਗੇ ਜੀ। ਇਸ ਦੇ ਵਿੱਚ ਕਲਰ ਦੀ ਤੁਸੀਂ ਲਾਈਟ ਗ੍ਰੀਨ ਦੇ ਨਾਲ ਜਿਹੜੀ ਹੈਗੀ ਉਹ ਮੈਚਿੰਗ ਕਰਕੇ ਬਹੁਤ ਹੀ ਪਿਆਰਾ ਜਿਹੜਾ ਸੂਟ ਆ ਰੈਡੀ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਏਗਾ ਐਗਜ਼ੈਕਟ ਸ਼ੇਡ ਦਾ ਕਿ ਜਿਹੜੇ ਹੈਗੇ ਉਹ ਸ਼ੇਡ ਆਫਟਰ ਲਾਈਨਿੰਗ ਇਹਨਾਂ ਦੀ ਜਿਹੜੀ ਹੈਗੀ ਆ ਗ੍ਰੇਸ ਜਿਹੜੇ ਸੂਟਸ ਦੀ ਔਰ ਕਲਰ ਇਸ ਤਰ੍ਹਾਂ ਦੇ ਜਿਹੜੇ ਇਹ ਦਿਖਣੇ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਜਿਹੜਾ ਹੋਏਗਾ ਲਾਈਟ ਜਿਹਾ ਹੈਗਾ, ਜਿਹੜਾ ਲਾਈਟ ਜਿਹਾ ਫਰੋਜੀ ਸ਼ੇਡ ਦੇ ਵਿੱਚ ਆ ਜਾਂਦਾ, ਡਾਰਕ ਫਰੋਜੀ ਸ਼ੇਡ ਦੇ ਵਿੱਚ ਆ ਜਾਂਦਾ ਜੀ। ਇਹਨਾਂ ਦਾ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ ਜੀ। ਵੈਸੇ ਇਹਨਾਂ ਦਾ ਇਹਦੇ ਨਾਲ ਕੰਟਰਾਸਟ ਜ਼ਿਆਦਾ ਪਿਆਰਾ ਲੱਗ ਰਿਹਾ ਜੀ। ਲਾਈਟ ਜਿਹੇ ਬਰਾਊਨ ਕਲਰ ਦੇ ਨਾਲ ਇਹਨਾਂ ਦਾ ਕੰਟਰਾਸਟ ਬਹੁਤ ਪਿਆਰਾ ਲੱਗ ਰਿਹਾ। ਡਾਰਕ ਫਰੋਜੀ ਔਰ ਜਿਹੜਾ ਹੈਗਾ ਇਹ ਲਾਈਟ ਸਕਿਨ ਕਲਰ ਦਾ ਕੰਟਰਾਸਟ ਬਹੁਤ ਪਿਆਰਾ ਲੱਗ ਰਿਹਾ। ਜੇਕਰ ਤੁਸੀਂ ਪੂਰਾ ਸਕਿਨ ਰੱਖਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਇਹ ਦੋ ਪੀਸ ਵੀ ਜਿਹੜੇ ਹੈਗੇ ਉਹ ਬਾਈ ਕਰ ਸਕਦੇ ਹੋ। ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਬਹੁਤ ਪਿਆਰਾ ਜਿਹੜਾ ਸੂਟ ਆ ਉਹ ਇਸ ਤਰੀਕੇ ਨਾਲ ਰੈਡੀ ਹੋ ਜਾਏਗਾ। ਅੱਗੇ ਜਿਹੜਾ ਕਮਿੰਗ ਸੀਜ਼ਨ ਹੈਗਾ ਜੀ, ਉਸ ਦੇ ਵਿੱਚ ਜਿਹੜੇ ਇਹੀ ਸੂਟਾਂ ਦੇ ਉੱਪਰ ਹੈਂਡ ਵਰਕ ਹੋ ਕੇ ਰੈਡੀ ਹੋਣੇ ਹੈਗੇ ਆ ਜੀ ਤੇ ਬਹੁਤ ਬਹੁਤ ਜ਼ਿਆਦਾ ਕੋਸਟਲੀ ਜਿਹੜੇ ਪੀਸ ਵਿਕਦੇ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਕਲਰ ਹੋਏਗਾ। ਇਸ ਦੀ ਮੈਚਿੰਗ ਤੁਸੀਂ ਇਸ ਨਾਲ ਕਰ ਸਕਦੇ ਹੋ ਜੀ। ਲਾਈਟ ਸਕਿਨ ਦੇ ਨਾਲ ਜਿਹੜਾ ਹੈਗਾ ਆ ਨਿਓਨ ਮਹਿੰਦੀ ਕਲਰ ਦੀ ਤੁਸੀਂ ਮੈਚਿੰਗ ਇਸ ਤਰੀਕੇ ਨਾਲ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਪੀਸ ਆ ਉਹ ਰੈਡੀ ਹੋਏਗਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਮੈਚਿੰਗ ਕਰ ਸਕਦੇ ਹੋ, ਇਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਮੈਚਿੰਗ ਕਰ ਸਕਦੇ ਹੋ। ਇਹ ਕੰਟਰਾਸਟ ਹੈ ਜਿਹੜਾ ਬਹੁਤ ਹੀ ਪਿਆਰਾ ਰੈਡੀ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ ਡਾਰਕ ਗ੍ਰੀਨ ਜੀ। ਇਸ ਦਾ ਤੁਹਾਨੂੰ ਇੱਕ ਪੀਸ ਮਿਲੇਗਾ। ਨੈਕਸਟ ਜੋ ਹੋਏਗਾ ਲਾਈਟ ਗ੍ਰੀਨ ਜੀ, ਇਹਨਾਂ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਲਾਈਟ ਗ੍ਰੀਨ ਕਲਰ ਦੇ। ਬਹੁਤ ਹੀ ਪਿਆਰਾ ਜਿਹੜਾ ਇਹਨਾਂ ਦਾ ਕਨਸੈਪਟ ਰੈਡੀ ਹੁੰਦਾ ਤੇ ਇਹਨਾਂ ਦੇ ਦੁਪੱਟੇ ਵੀ ਬਹੁਤ ਸੋਹਣੇ ਬਣਦੇ ਆ। ਜਿੱਦਾਂ ਆਪਾਂ ਹੁਣ ਦੁਪੱਟਾ ਡਾਈ ਕਰਵਾਉਂਦੇ ਆ ਜੀ, 500 ਰੁਪਏ ਦਾ ਦੁਪੱਟਾ ਰੈਡੀ ਹੋ ਜਾਂਦਾ ਜੀ। ਇਹ ਰੈਡੀ ਹੋਇਆ ਹੋਇਆ ਦੁਪੱਟਾ ਜੀ, ਡਾਈ ਹੋਇਆ ਹੋਇਆ, ਕੁਛ ਨਹੀਂ ਕਰਨਾ ਹੈਗਾ, ਜਸਟ ਲੇਸ ਲਾ ਕੇ ਤੁਸੀਂ ਇਸ ਨੂੰ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਲੇਸ ਲਗਾ ਕੇ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਾਊਸ ਕਲਰ।
ਮਾਊਸ ਕਲਰ ਹੋਏਗਾ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ। ਇਹਨਾਂ ਦੇ ਉੱਪਰ ਹਲਕਾ ਜਿਹਾ ਹੈਂਡ ਵਰਕ ਕਰਵਾ ਕੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੈ ਜਿਹੜਾ ਉਹ ਹੋ ਜਾਣਾ ਜੀ। ਜੇਕਰ ਭੈਣਾਂ ਨੂੰ ਇਹ ਲੱਗਦਾ ਹੈਗਾ ਕਿ ਅਸੀਂ ਇਹਨਾਂ ਦੇ ਨਾਲ ਬਾਟਮ ਜਿਹੜੀ ਹੈਗੀ ਉਹ ਕਰੇਪ ਦੀ ਕਰਾਂਗੇ, ਗਲਾਸ orgenja ਸ਼ਰਟ ਔਰ ਜਿਹੜੀ ਹੈਗੀ ਆ ਉਹ ਦੁਪੱਟਾ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ। ਬਾਟਮ ਹੈ ਜਿਹੜੀ ਉਹ ਤੁਸੀਂ ਕਰੇਪ ਦੀ ਵੀ ਕਰ ਸਕਦੇ ਹੋ ਜਾਂ ਸਿਲਕ ਦੀ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਕਲਰ ਹੋਏਗਾ ਜੀ, ਗਾਜਰੀ ਜਿਹੀ ਟੋਨ ਦਾ ਕਲਰ ਹੈਗਾ ਜੀ। ਇੱਕ ਦੋ ਪੀਸ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਣਗੇ ਸੇਮ, ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਇਸ ਦੇ ਵਿੱਚ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। 300 ਰੁਪਏ ਦਾ ਤੁਹਾਡਾ ਪੂਰਾ ਸੂਟ ਬਣ ਜਾਣਾ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਇਸ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲੇਗਾ ਜੀ ਲਾਈਟ ਜਿਹਾ ਜਿਹੜਾ ਹੈਗਾ ਆ ਉਹ ਲਾਈਟ ਜਿਹਾ ਵਾਈਨ ਟੋਨ ਨਾਲੋਂ ਲਾਈਟ ਕਲਰ ਹੈਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਸਿੰਗਲ ਕਲਰ ਤੁਹਾਨੂੰ ਇਸ ਦੇ ਵਿੱਚ ਮਿਲੇਗਾ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਦੋ ਪੀਸ ਮਿਲ ਜਾਣਗੇ ਜੀ ਤੁਹਾਨੂੰ, ਦੋ ਪੀਸ ਮਿਲ ਜਾਣਗੇ ਜੀ। ਲਾਈਟ ਜਿਹਾ ਜਿਹੜਾ ਹੈਗਾ ਉਹ ਗ੍ਰੀਨ ਕਲਰ ਹੋਏਗਾ ਜੀ, ਜਿਹਨੂੰ ਆਪਾਂ ਲੌਕੀ ਸ਼ੇਡ ਵੀ ਕਹਿ ਦਿੰਦੇ ਆ, ਉਹ ਵਾਲਾ ਸ਼ੇਡ ਆ। ਇਹਦੇ ਵਿੱਚ ਸ਼ਾਈਨਿੰਗ ਹੋਣ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਇਦਾਂ ਲੱਗ ਰਿਹਾ ਕਿ ਇਹ ਕਲਰ ਹੋਰ ਲੱਗ ਰਿਹਾ, ਅਸਲ ਦੇ ਵਿੱਚ ਐਗਜ਼ੈਕਟ ਸ਼ੇਡ ਇਹ ਲੌਕੀ ਕਲਰ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਿਹਾ ਜਿਹੜਾ ਹੈਗਾ ਉਹ ਲਵੈਂਡਰ ਕਲਰ ਹੋਏਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ, ਸੇਮ ਪੀਸ ਹੋਣਗੇ ਜੀ, ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹਦੇ ਵਿੱਚ ਤੁਸੀਂ ਆਪਣਾ ਪੂਰਾ ਸੂਟ ਰੈਡੀ ਕਰ ਸਕਦੇ ਹੋ 300 ਰੁਪਏ ਦੇ ਵਿੱਚ ਹੀ ਜੀ। ਵਿੱਚ ਹੀ ਦੁਪੱਟਾ ਜਿਹੜਾ ਹੈਗਾ ਉਹ ਤੁਸੀਂ ਆਪਣਾ ਐਡਜਸਟ ਕਰ ਸਕਦੇ ਹੋ ਜੀ। ਇਸ ਦੇ ਵਿੱਚ ਅੱਗੇ ਤੁਹਾਨੂੰ ਨੈਕਸਟ ਜਿਹੜੇ ਹੈਗੇ ਉਹ ਤਿੰਨ ਪੀਸ ਮਿਲ ਜਾਣਗੇ ਜੀ ਸੇਮ, ਤੁਹਾਨੂੰ ਹੈਗੇ ਜਿਹੜੇ ਉਹ ਤਿੰਨ ਪੀਸ ਮਿਲਣਗੇ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਆ, ਵੱਖਰਾ ਜਿਹਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਜਿਹੜਾ ਹੈਗਾ ਆ ਉਹ ਪਰਪਲ ਕਲਰ ਹੋਏਗਾ। ਲਾਈਟ ਪਰਪਲ ਕਲਰ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ, ਤਿੰਨ ਪੀਸ ਮਿਲਣਗੇ ਜੀ ਤੁਹਾਨੂੰ ਸੇਮ। ਜਿਹੜੀਆਂ ਭੈਣਾਂ ਸੇਮ ਸੂਟ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਉਹ ਤਿੰਨ ਪੀਸ ਵੀ ਲੈ ਸਕਦੀਆਂ, ਸ਼ਰਟ ਔਰ ਦੁਪੱਟੇ ਰੈਡੀ ਕਰ ਸਕਦੀਆਂ ਨੇ ਜੀ। ਬਾਟਮ ਜਿਹੜੀ ਹੈਗੀ ਉਹ ਕਰੇਪ ਜਾਂ ਤੁਸੀਂ ਸਿਲਕ ਦੀ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਔਰੇਂਜ ਕਲਰ ਹੋਏਗਾ ਜੀ। ਇਸ ਦੇ ਵਿੱਚ ਹੈਗੇ ਜਿਹੜੇ ਤੁਹਾਨੂੰ ਜਾਣੀ ਕਿ ਪੀਚ ਕਲਰ ਹੈ ਜੀ। ਇਸ ਦੇ ਵਿੱਚ ਤੁਹਾਨੂੰ ਚਾਰ ਪੀਸ ਮਿਲ ਜਾਣੇ ਆ ਜੀ, ਸੇਮ ਤੁਹਾਨੂੰ ਚਾਰ ਪੀਸ ਮਿਲ ਜਾਣਗੇ ਜੀ। ਇੱਕ ਜਿਹੜਾ ਪੀਸ ਉਹਦਾ ਪ੍ਰਾਈਸ ਹੋਏਗਾ 150 ਰੁਪਏ, ਦੋ ਪੀਸਾਂ ਦਾ ਪ੍ਰਾਈਸ ਹੋ ਗਿਆ 300 ਰੁਪਏ। 600 ਰੁਪਏ ਦੇ ਵਿੱਚ ਜਿਹੜੇ ਹੈਗੇ ਆ ਜੀ ਉਹ ਤੁਹਾਨੂੰ ਚਾਰ ਪੀਸ ਮਿਲ ਜਾਣਗੇ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਅਸੀਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪੂਰਾ ਸੋਲਿਡ ਹੈ ਜੀ ਸਟੱਫ, ਤੁਸੀਂ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ ਇਸ ਦੇ ਉੱਪਰ। ਨੈਕਸਟ ਜੋ ਸਾਨੂੰ ਮਿਲੇਗਾ ਜੀ ਕਲਰ, ਇਹ ਹੋਏਗਾ ਗਾਜਰੀ ਜਿਹੀ ਟੋਨ ਦਾ ਕਲਰ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਹਦੇ ਵਿੱਚ ਗਾਜਰੀ ਟੋਨ ਦਾ ਕਲਰ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਜਿਹੜਾ ਹੈਗਾ ਆ ਉਹ ਗ੍ਰੀਨ ਕਲਰ ਹੋਏਗਾ ਜੀ, ਗ੍ਰੀਨ ਕਲਰ ਹੋਏਗਾ ਜੀ। ਤੁਹਾਨੂੰ ਦੋ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ ਇਸ ਵਿੱਚ ਦੋ ਪੀਸ।
ਦੋ ਪੀਸ ਆ ਜਿਹੜੇ ਉਹ ਤੁਸੀਂ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਜਿਹੜਾ ਇਹ ਹੈਗਾ, ਜਿੱਦਾਂ ਆਪਾਂ ਫਰੋਜੀ ਕਲਰ ਕਹਿ ਦਿੰਦੇ ਆ ਜੀ, ਇਹ ਕਲਰ ਹੈਗਾ ਗ੍ਰੀਨ ਕਲਰ ਹੈ ਜੀ। ਇਹ ਡਾਰਕ, ਜਿਹਨੂੰ ਠੇਠ ਪੰਜਾਬੀ ਦੇ ਵਿੱਚ ਆਪਾਂ ਕੰਚਾਈ ਕਲਰ ਕਹਿ ਦਿੰਦੇ ਆ ਜੀ, ਇਹ ਉਹ ਕਲਰ ਹੈ ਜੀ। ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਇਸ ਦੇ ਵਿੱਚ। ਨੈਕਸਟ ਜੋ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਇਸ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ, ਸੇਮ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ ਇਹਦੇ ਵਿੱਚ। ਸਾਰਿਆਂ ਦੇ ਵਿੱਚ ਤੁਹਾਨੂੰ ਦੋ ਦੋ ਜਾਂ ਤਿੰਨ ਤਿੰਨ ਪੀਸ ਮਿਲਣਗੇ। ਕੁਝ ਹੀ ਇਹੋ ਜਿਹੇ ਪੀਸ ਸੀ ਜਿਹੜੇ ਸਿੰਗਲ ਸਿੰਗਲ ਸੀ, ਬਾਕੀ ਸਾਰੇ ਤਕਰੀਬਨ ਆ ਜਿਹੜੇ ਉਹ ਤਿੰਨ ਤਿੰਨ ਜਾਂ ਦੋ ਦੋ ਪੀਸ ਨੇ ਜੀ ਪੂਰੇ ਪੂਰੇ। ਇਹ ਜਿਹੜਾ ਕਲਰ ਹੈਗਾ ਪਾਊਡਰ ਬਲੂ ਕਲਰ ਨਾਲੋਂ ਡਾਰਕ ਕਲਰ ਹੈ ਜੀ, ਕਾਫੀ ਪਿਆਰਾ ਜੀ ਕਲਰ ਹੈ, ਥੋੜੀ ਜਿਹੀ ਕਲਾਹੋਂ ਜੀ ਟੋਨ ਦੇ ਉੱਪਰ ਆ ਜਾਂਦਾ ਜੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ ਪਿਸਤਾ ਗ੍ਰੀਨ ਕਲਰ ਹੋਏਗਾ ਜੀ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ। ਕਿੰਨਾ ਪਿਆਰਾ ਪੀਸ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਾਊਸ ਗ੍ਰੇ, ਮਾਊਸ ਗ੍ਰੇ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ। ਪਹਿਲਾਂ ਵੀ ਆਪਾਂ ਮਾਊਸ ਗ੍ਰੇ ਦੇ ਦੋ ਪੀਸ ਦਿਖਾਏ ਸੀ, ਟੋਟਲ 4 ਪੀਸ ਹੋ ਗਏ ਆ ਜੀ। ਨੈਕਸਟ ਜੋ ਫੇਰ ਹੈ ਤੁਹਾਨੂੰ ਇਹ ਸੇਮ ਪਹਿਲਾਂ ਜਿਹੜਾ ਆਪਾਂ ਦਿਖਾ ਚੁੱਕੇ ਹਾਂ ਉਹਦੇ ਨਾਲ ਦੇ ਦੋ ਪੀਸ ਤੁਹਾਨੂੰ ਫੇਰ ਮਿਲ ਜਾਣਗੇ ਜੀ, ਉਹਦੇ ਨਾਲ ਦੇ ਦੋ ਪੀਸ ਹੋਰ ਮਿਲ ਜਾਣਗੇ ਜੀ ਇਸ ਦੇ ਵਿੱਚ। ਬਹੁਤ ਹੀ ਪਿਆਰਾ ਕਲਰ ਹੈ ਜੀ, ਇਹਨਾਂ ਦੇ ਉੱਪਰ ਹੈਂਡ ਵਰਕ ਹੋਇਆ, ਬਹੁਤ ਹੀ ਪਿਆਰੇ ਸੂਟ ਰੈਡੀ ਹੋਣਗੇ ਜੀ। ਹੈਂਡ ਵਰਕ ਜਾਂ ਨੀਡਲ ਵਰਕ ਤੁਸੀਂ ਜੋ ਮਰਜ਼ੀ ਕਰਵਾਓ ਜੀ, ਬਹੁਤ ਪਿਆਰੇ ਪੀਸ ਰੈਡੀ ਹੋਣਗੇ ਜੀ। ਨੈਕਸਟ ਤੁਹਾਨੂੰ ਦੋ ਪੀਸ ਹੋਰ ਮਿਲ ਜਾਣਗੇ ਸੇਮ ਜੀ, ਸੇਮ ਤੁਹਾਨੂੰ ਜਿਹੜੇ ਹੈਗੇ ਆ ਉਹ ਲਾਈਟ ਜੀ ਜਿਹੜੀ ਕਲਾਹੋਂ ਦੇ ਵਿੱਚ ਲਾਈਟ ਪਰਪਲ ਟੋਨ ਹੈ ਜੀ, ਉਹਦੇ ਵਿੱਚ ਤੁਹਾਨੂੰ ਦੋ ਪੀਸ ਹੋਰ ਮਿਲ ਜਾਣਗੇ ਜੀ ਇਸ ਵਿੱਚ ਸੇਮ। ਨੈਕਸਟ ਜੋ ਹੈਗਾ ਜੀ ਉਹ ਤੁਹਾਨੂੰ ਮਿਲ ਜਾਣਗੇ ਨਿਓਨ ਮਹਿੰਦੀ ਕਲਰ ਦੇ ਦੋ ਪੀਸ ਹੋਣਗੇ ਜੀ। ਨਿਓਨ ਮਹਿੰਦੀ ਸ਼ੇਡ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆ ਤੇ ਬਹੁਤ ਹੀ ਜ਼ਿਆਦਾ ਡਾਰਕ ਜੀ ਟੋਨ ਦਾ ਜਿਹੜਾ ਇਹ ਕਲਰ ਹੈਗਾ ਜੀ। ਨੈਕਸਟ ਜੋ ਹੈਗਾ ਜੀ ਤੁਹਾਨੂੰ ਦੋ ਮਜੈਂਟਾ ਪੀਸ ਮਿਲ ਜਾਣਗੇ ਜੀ ਸੇਮ, ਤੁਹਾਨੂੰ ਦੋ ਡਾਰਕ ਹੌਟ ਪਿੰਕ ਕਲਰ ਮਿਲੇਗਾ ਜੀ। ਡਾਰਕ ਹੌਟ ਪਿੰਕ ਕਲਰ ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪੀਸ ਹੈਗੇ ਆ ਜੀ। ਨੈਕਸਟ ਜੋ ਆ ਗਿਆ ਜੀ ਪਾਊਡਰ ਬਲੂ ਕਲਰ ਹੋਏਗਾ ਜੀ। Powder blue colour, powder blue colour ਦੇ ਜੀ ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ ਜੀ ਸੇਮ। ਮੋਸਟਲੀ ਫੇਵਰੇਟ ਕਲਰ ਹੈ ਇਹ ਭੈਣਾਂ ਦਾ ਪਾਊਡਰ ਬਲੂ ਕਲਰ ਜੀ। ਬਹੁਤ ਹੀ ਪਿਆਰਾ ਵਰਕ ਹੋਣਾ ਜੀ ਇਹਨਾਂ ਦੇ ਉੱਪਰ, ਤਿੰਨ ਪੀਸ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਸਟਰਡ ਸ਼ੇਡ ਦਾ ਹੈਗਾ, ਇੱਕੋ ਹੀ ਪੀਸ ਮਿਲੇਗਾ ਜੀ ਤੁਹਾਨੂੰ, ਸਿੰਗਲ ਪੀਸ। ਇਹਦੇ ਨਾਲ ਤੁਸੀਂ ਕੰਟਰਾਸਟ ਕਰ ਸਕਦੇ ਹੋ ਜੀ, ਮੈਜੈਂਟਾ ਦਾ ਵੀ ਕੰਟਰਾਸਟ ਕਰ ਸਕਦੇ ਹੋ ਜੀ, ਇਹਦੇ ਨਾਲ ਤੁਸੀਂ ਸਕਿਨ ਦਾ ਵੀ ਕੰਟਰਾਸਟ ਆ ਜਿਹੜਾ ਉਹ ਕਰ ਸਕਦੇ ਹੋ, ਜਾਂ ਤੁਸੀਂ ਹੈਗਾ ਜਿਹੜਾ ਮਾਊਸ ਗ੍ਰੇ ਕਲਰ ਦਾ ਕੰਟਰਾਸਟ ਵੀ ਤੁਸੀਂ ਇਸ ਦੇ ਨਾਲ ਕਰ ਸਕਦੇ ਹੋ ਜੀ। ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹੜਾ ਇਹ ਸੂਟ ਹੈ ਇਸ ਤਰੀਕੇ ਨਾਲ ਜਿਹੜਾ ਉਹ ਰੈਡੀ ਹੋਏਗਾ ਜੀ। ਨੈਕਸਟ ਜੋ ਪੀਸ ਹੋਣਗੇ ਜੀ ਇਹ ਖਾਦੀ ਦੇ ਉੱਪਰ ਰਹਿਣ ਵਾਲੇ ਪੀਸ ਨੇ ਜੀ।
ਇਹ ਵਾਲੇ ਜਿਹੜੇ ਪੀਸ ਰਹਿਣ ਵਾਲੇ ਹੈਗੇ ਜੀ, ਇਹ ਖਾਦੀ ਦੇ ਉੱਪਰ ਹੋਣਗੇ। ਸਟੱਫ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ ਤੇ ਵਿਦਆਊਟ ਲਾਈਨਿੰਗ ਜਿਹੜੇ ਇਹ ਸੂਟ ਆ ਰੈਡੀ ਹੋ ਜਾਣੇ ਆ ਜੀ। ਤੇ ਜਿਹੜਾ ਇਹ ਸਟੱਫ ਹੋਏਗਾ ਜੀ, ਇਹ ਹੋਏਗਾ 3.5 ਮੀਟਰ ਦੀ ਕੱਟ ਹੋਏਗੀ ਜੀ, 3.25 ਤੋਂ 3.5 ਮੀਟਰ ਦੀ ਕੱਟ ਹੋਏਗੀ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 200 ਰੁਪਏ। 200 ਰੁਪਏ ਦੇ ਵਿੱਚ ਤੁਹਾਨੂੰ ਇੱਕ ਪੀਸ ਆ ਜਿਹੜਾ ਉਹ ਮਿਲ ਜਾਣਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ ਇਸ ਦੇ ਵਿੱਚ, ਇਹ ਕਲਰ ਹੋਏਗਾ ਜੀ ਲਾਈਟ ਜਿਹਾ ਜਿਹੜਾ ਹੈਗਾ ਆ ਉਹ ਪੀਚ ਕਲਰ ਹੋਏਗਾ ਜੀ। ਇਹ ਜਿਹੜਾ ਕਲਰ ਹੈਗਾ ਜੀ, ਲਾਈਟ ਜਾਂ ਸਕਾਈ ਬਲੂ ਕਲਰ ਹੈਗਾ ਜੀ। ਦੋਨਾਂ ਦੀ ਤੁਸੀਂ ਮੈਚਿੰਗ ਕਰ ਸਕਦੇ ਹੋ। ਕੰਟਰਾਸਟ ਬਣਾ ਕੇ ਤੁਸੀਂ ਇਹ ਸੂਟ ਆ ਜਿਹੜਾ ਪੂਰਾ 400 ਰੁਪਏ ਦਾ ਬਾਈ ਕਰ ਸਕਦੇ ਹੋ ਜੀ। ਸ਼ਿਪਿੰਗ ਹੋਏਗੀ ਐਕਸਟਰਾ, ਸ਼ਿਪਿੰਗ ਐਕਸਟਰਾ ਹੋਏਗੀ। ਹੈਂਡ ਕਰਾਓ, ਥ੍ਰੈਡ ਕਰਾਓ, ਨੀਡਲ ਕਰਾਓ। ਸਮਰ ਦੇ ਲਈ ਵੀ ਇਹ ਬਹੁਤ ਵਧੀਆ ਸਟੱਫ ਹੈ ਜੀ ਔਰ ਵਿੰਟਰ ਦੇ ਲਈ ਵੀ ਵਧੀਆ ਸਟੱਫ ਹੈ ਜੀ। ਤੁਸੀਂ ਕਿਸੇ ਵੀ ਸੀਜ਼ਨ ਵਿੱਚ ਇਸ ਨੂੰ ਵੇਅਰ ਕਰ ਸਕਦੇ ਹੋ। ਸਟੱਫ ਹੋਏਗਾ A1 ਜੀ, ਤੁਸੀਂ ਜਿਹੜਾ ਮਰਜ਼ੀ ਵਰਕ ਕਰਵਾ ਸਕਦੇ ਹੋ। ਪ੍ਰਾਈਸ ਹੋਏਗਾ ਸਿਰਫ 400 ਰੁਪਏ ਦੇ ਵਿੱਚ ਤੁਹਾਨੂੰ 7 ਮੀਟਰ ਦੇ ਨੀਅਰ ਅਬਾਊਟ ਜਿਹੜਾ ਫੈਬਰਿਕ ਆ ਉਹ ਮਿਲ ਜਾਣਾ ਜੀ। ਆਰਾਮ ਨਾਲ ਤੁਸੀਂ ਕਿਸੇ ਬੱਚੇ ਦੀ ਵੀ ਜਿਹੜੀ ਵਿੱਚ ਤੇ ਸ਼ਰਟ ਜਿਹੜੀ ਉਹ ਐਡਜਸਟ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਜਿਹੜੇ ਇਹ ਪੀਸ ਬਣ ਕੇ ਰੈਡੀ ਹੁੰਦੇ ਆ ਜੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਲਾਈਟ ਪਿੰਕ ਕਲਰ ਦਾ ਨੈਕਸਟ ਪੀਸ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਪਿੰਕ ਕਲਰ ਦਾ ਸਟੱਫ ਹੋਏਗਾ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਬਹੁਤ ਹੀ ਵਧੀਆ ਸਟੱਫ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ ਸਕਾਈ ਬਲੂ ਜਿਹਾ ਕਲਰ ਹੈਗਾ ਜੀ ਤੇ ਨਾਲ ਤੁਹਾਨੂੰ ਪਿੰਕ ਦਾ ਕੰਟਰਾਸਟ ਬਣਾ ਕੇ ਇਸ ਤਰੀਕੇ ਨਾਲ ਜਿਹੜਾ ਇਹ ਤੁਸੀਂ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਹੈਗਾ, ਜੇਕਰ ਤੁਸੀਂ ਸਕਾਈ ਬਲੂ ਦੇ ਨਾਲ ਵਾਈਟ ਦਾ ਜਿਹੜਾ ਹੈਗਾ ਉਹ ਕੰਟਰਾਸਟ ਕਰ ਸਕਦੇ ਹੋ ਜੀ, ਨਾਲ ਤੁਹਾਨੂੰ ਇਹ ਇੱਕ ਵਾਈਟ ਪੀਸ ਮਿਲ ਜਾਏਗਾ, ਉਸ ਦਾ ਵੀ ਤੁਸੀਂ ਕੰਟਰਾਸਟ ਬਣਾ ਸਕਦੇ ਹੋ। ਇਸ ਦਾ ਕੰਟਰਾਸਟ ਤੁਸੀਂ ਪਿੰਕ ਨਾਲ ਵੀ ਬਣਾ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਕਲਰ, ਉਹ ਪਿੰਕ ਹੋਏਗਾ। ਪਿੰਕ ਦੇ ਨਾਲ ਵੀ ਤੁਸੀਂ ਇਸ ਦਾ ਜਿਹੜਾ ਕੰਟਰਾਸਟ ਇਸ ਤਰੀਕੇ ਨਾਲ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਰੈਡੀ ਹੋ ਜਾਣਾ। ਪ੍ਰਾਈਸ ਹੈਗਾ 400 ਰੁਪਏ ਦੋ ਪੀਸਾਂ ਦਾ ਜੀ। 7 ਮੀਟਰ ਦੇ ਨੀਅਰ ਅਬਾਊਟ ਫੈਬਰਿਕ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਕਲਰ ਆਪਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇੱਕ ਤੋਂ ਇੱਕ ਤੁਹਾਨੂੰ ਇਸ ਵਿੱਚ ਕਲਰ ਮਿਲੇਗਾ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਔਰ A1 stuff ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ ਟੂ ਟੋਨ ਦੇ ਵਿੱਚ ਜਿਹੜੀ ਹੈਗੀ ਆ ਤੁਹਾਨੂੰ ਖਾਦੀ ਮਿਲੇਗੀ ਜੀ। ਟੂ ਟੋਨ ਦੇ ਵਿੱਚ ਖਾਦੀ ਹੋਏਗੀ ਜੀ। ਇਸ ਤਰੀਕੇ ਨਾਲ ਤੁਹਾਨੂੰ ਕੰਨੀ ਤੋਂ ਕਲਰ ਦਾ ਜਿਹੜਾ ਐਗਜ਼ੈਕਟ ਸ਼ੇਡ ਦਾ ਜਿਹੜਾ ਇਸ ਦਾ ਉਹ ਕੰਨੀ ਤੋਂ ਪਤਾ ਲੱਗਣਾ ਜੀ। ਇਹਨਾਂ ਦੀ ਕੱਟ ਵੀ ਹੈਗੀ ਜਿਹੜੀ 3.25 ਤੋਂ 3.5 ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲੈਮਨ ਕਲਰ ਹੋਏਗਾ ਜੀ। ਲੈਮਨ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਤੁਸੀਂ ਇਹਨਾਂ ਦਾ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਇਹਨਾਂ ਦਾ ਜਿਹੜਾ ਕੰਟਰਾਸਟ ਆ ਉਹ ਬਣ ਰਿਹਾ ਜੀ। ਤੇ ਇਹਨਾਂ ਦਾ ਪ੍ਰਾਈਸ ਹੈਗਾ ਪੂਰੇ ਸੂਟ ਦਾ 400 ਰੁਪਏ ਜੀ। 400 ਰੁਪਏ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਬਹੁਤ ਹੀ ਪਿਆਰੇ ਕਲਰ ਹੈਗੇ ਆ ਜੀ, ਸਾਰਿਆਂ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਬਣ ਰਿਹਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਰਾਊਨ ਕਲਰ ਹੋਏਗਾ ਜੀ। ਇਸ ਦੇ ਵਿੱਚ ਤੁਹਾਨੂੰ ਸੇਮ ਜਿਹੜੇ ਹੈਗੇ ਉਹ ਤਿੰਨ ਪੀਸ ਮਿਲ ਜਾਣਗੇ ਜੀ। ਯਾਨੀ ਕਿ ਜਿਹੜਾ ਇਹ ਹੈਗਾ ਆ 7 ਮੀਟਰ ਦੇ ਨੀਅਰ ਅਬਾਊਟ ਹੋ ਗਿਆ ਸਟੱਫ ਆਪਣਾ ਦੋ ਪੀਸਾਂ ਦੇ ਵਿੱਚ, 3.5 ਮੀਟਰ ਦੀ ਕੱਟ ਆ।
ਜਿਹੜੀ ਉਹ ਨੈਕਸਟ ਹੋ ਜਾਣੀ ਹੈ ਜੀ। ਇਹ ਜਿਹੜਾ ਹੈਗਾ ਤੁਹਾਡਾ ਸਟੱਫ ਹੈਗਾ ਜੀ 6 ਮੀਟਰ ਇਹ ਹੋ ਗਿਆ ਜੀ, ਉੱਪਰਲਾ 1.5 ਮੀਟਰ ਵੱਖਰਾ ਹੋ ਗਿਆ ਜੀ। 7.5 ਮੀਟਰ ਜਿਹੜਾ ਸਟੱਫ ਹੈਗਾ ਆਰਾਮ ਨਾਲ, ਸੌਰੀ, 9 ਮੀਟਰ ਸਟੱਫ ਤਾਂ ਇਹ ਹੋ ਗਿਆ ਜੀ ਤੁਹਾਡਾ, ਇਹ ਹੋ ਗਿਆ ਜੀ 10.5 ਮੀਟਰ ਸਟੱਫ ਹੋ ਜਾਣਾ ਜੀ ਤੁਹਾਡਾ, 10.5 ਮੀਟਰ ਸਟੱਫ ਹੋ ਜਾਣਾ ਜੀ ਤੁਹਾਡਾ। 10.5 ਮੀਟਰ ਦੇ ਵਿੱਚ ਆਰਾਮ ਨਾਲ ਭੈਣਾਂ ਜਿਹੜੀਆਂ ਹੈਗੀਆਂ ਨੇ ਸਟਿਚਿੰਗ ਕਰਦੀਆਂ ਨੇ, ਉਹ ਤਿੰਨ ਸੂਟ ਵੀ ਰੈਡੀ ਕਰ ਸਕਦੀਆਂ ਨੇ ਜੀ ਫਰਸੀ ਸਲਵਾਰਾਂ ਦੇ ਨਾਲ। ਇਹਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ ਜੀ। ਬਰਾਊਨ ਕਲਰ ਹੋਏਗਾ ਜੀ, ਬਰਾਊਨ ਕਲਰ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਡਾਰਕ ਫਰੋਜੀ ਕਲਰ ਜੀ, ਡਾਰਕ ਫਰੋਜੀ ਕਲਰ ਬਹੁਤ ਹੀ ਪਿਆਰਾ ਕਲਰ ਆ ਜੀ। ਨਾਲ ਜਿਹੜੀ ਹੈਗੀ ਤੁਹਾਨੂੰ ਕੰਟਰਾਸਟ ਦੇ ਵਿੱਚ ਅਸੀਂ ਬਾਟਮ ਦੇ ਰਹੇ ਹੈਗੇ ਆ ਜੀ, ਉਹ ਵੀ 3.5 ਮੀਟਰ ਦੀ ਕੱਟ ਹੋਏਗੀ, 3.25 ਤੋਂ 3.5 ਦੇ ਵਿਚਕਾਰ ਹੋਏਗੀ ਜੀ। ਲਾਈਟ ਜਿਹਾ ਜਿਹੜਾ ਹੈਗਾ ਉਹ ਸਕਾਈ ਬਲੂ ਕਲਰ ਹੋਏਗਾ ਜੀ, ਲਾਈਟ ਜਿਹਾ ਬਿਲਕੁਲ, ਤੇ ਜਿਹੜੀ ਸ਼ਰਟ ਹੋਏਗੀ ਉਹ ਡਾਰਕ ਫਰੋਜੀ ਹੋਏਗੀ ਜੀ। ਦੋਨਾਂ ਦਾ ਜਿਹੜਾ ਕੰਟਰਾਸਟ ਆ ਉਹ ਬਹੁਤ ਹੀ ਜ਼ਿਆਦਾ ਪਿਆਰਾ ਬਣ ਰਿਹਾ ਹੈਗਾ ਜੀ। ਤੁਸੀਂ ਇਸ ਤਰੀਕੇ ਦੇ ਨਾਲ ਵੀ ਇਹ ਜਿਹੜਾ ਹੈਗਾ Matching suit ਆ ਲੈ ਸਕਦੇ ਹੋ ਸਿਰਫ 400 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਰਾਊਨ ਕਲਰ ਦੀ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ ਔਰ ਸਕਿਨ ਕਲਰ ਦੀ ਜਿਹੜੀ ਹੈਗੀ ਆ ਤੁਹਾਨੂੰ ਬਾਟਮ ਮਿਲੇਗੀ। ਸਟੱਫ ਹੋਏਗਾ ਜੀ A1, ਤੁਸੀਂ ਚੈੱਕ ਕਰ ਸਕਦੇ ਹੋ, A1 stuff ਹੋਏਗਾ ਜੀ। ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ ਜੀ, ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਸਟਿਚ ਕਰਵਾ ਸਕਦੇ ਹੋ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। 400 ਰੁਪਏ ਦੇ ਵਿੱਚ ਜਿਹੜਾ ਤੁਹਾਡਾ ਇਹ Matching suit ਆ ਜੀ ਉਹ ਜਿਹੜਾ ਰੈਡੀ ਹੋ ਰਿਹਾ। ਪ੍ਰਾਈਸ ਹੈਗਾ ਬਹੁਤ ਹੀ ਘੱਟ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਸਿਮਰ ਖਾਦੀ ਹੋਏਗੀ ਜੀ, ਟੂ ਟੋਨ ਸਿਮਰ ਖਾਦੀ ਹੋਏਗੀ ਜੀ। ਇਸ ਦੇ ਵਿੱਚ ਜਿਹੜੇ ਹੈਗੇ ਆ ਤੁਹਾਨੂੰ ਚਾਰ ਪੀਸ ਮਿਲਣਗੇ ਜੀ। ਸੇਮ ਵਾਈਨ ਕਲਰ ਹੋਏਗਾ ਜੀ, ਵਾਈਨ ਕਲਰ ਹੋਏਗਾ, ਸੇਮ ਚਾਰ ਪੀਸ ਮਿਲਣਗੇ। ਸਟੱਫ ਤਾਂ ਬਹੁਤ ਹੀ ਜ਼ਿਆਦਾ ਸੌਫਟ ਹੈਗਾ ਜੀ, ਇਦਾਂ ਦਾ ਕੋਈ ਹੈ ਹੀ ਨਹੀਂਗਾ ਵੀ ਇਹਦੇ ਵਿੱਚ ਸ਼ਾਈਨਿੰਗ ਹੈਗੀ ਹੈ, ਸਿਮਰ ਖਾਦੀ ਹੈ ਜਾਂ ਕੁਝ ਨਹੀਂ ਹੈਗਾ ਜੀ। ਬਹੁਤ ਸੋਹਣਾ ਸਟੱਫ ਆ ਜਿਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ ਤੇ ਇਹਦੇ ਵਿੱਚ ਤੁਹਾਨੂੰ ਚਾਰ ਪੀਸ ਮਿਲਣਗੇ ਜੀ, ਚਾਰ ਪੀਸ ਮਿਲਦੇ ਆ ਜੀ। ਦੋ ਪੀਸ ਲੈ ਕੇ ਵੀ ਤੁਸੀਂ ਬੱਚੇ ਦਾ ਵਿੱਚ ਹੀ ਸ਼ਰਟ ਪੀਸ ਆ ਜਿਹੜਾ ਉਹ ਐਡਜਸਟ ਕਰ ਸਕਦੇ ਹੋ ਜੀ। ਨਾਲ ਜਿਹੜਾ ਹੈਗਾ ਆ ਤੁਸੀਂ ਚਾਰ ਪੀਸ ਲੈ ਕੇ ਤੁਸੀਂ ਸੇਮ ਜਿਹੜੇ ਹੈਗੇ ਉਹ ਸੂਟ ਰੈਡੀ ਕਰ ਸਕਦੇ ਹੋ। ਪ੍ਰਾਈਜ਼ ਹੋਏਗਾ ਦੋ ਪੀਸਾਂ ਦਾ 400 ਰੁਪਏ ਤੇ ਇੱਕ ਪੀਸ ਦਾ ਹੋਏਗਾ 200 ਰੁਪਏ ਜੀ। ਤੁਹਾਡਾ ਜਿਹੜਾ ਹੈਗਾ ਉਹ ਪੂਰਾ ਸੂਟ ਆ ਜਿਹੜਾ ਰੈਡੀ ਹੁੰਦਾ ਵਿੱਚ ਤੇ ਇੱਕ ਬੱਚੇ ਦੀ ਸ਼ਰਟ ਵੀ ਰੈਡੀ ਹੁੰਦੀ ਹੈ 400 ਰੁਪਏ ਦੇ ਵਿੱਚ ਜੀ। 400 ਰੁਪਏ ਦਾ ਤਾਂ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਦੁਪੱਟਾ ਤੱਕ ਨਹੀਂ ਮਿਲਦਾ ਹੈਗਾ। ਪ੍ਰਾਈਸ ਹੈਗਾ ਬਹੁਤ ਹੀ ਘੱਟ ਤੇ ਸਟੱਫ ਵੀ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਕੋਈ ਚੁੱਭਣ ਵਾਲਾ ਨਹੀਂ, ਕੁਛ ਨਹੀਂ ਹੈਗਾ ਜੀ। ਅੱਜ ਵਾਲੀ ਮੇਰੀ ਵੀਡੀਓ ਸੀ ਜਿਹੜੀ ਉਹ ਗਲਾਸ ਔਰਗੈਂਜ਼ਾ ਸਿਲਕ ਦੇ ਉੱਪਰ ਸੀਗੀ ਤੇ ਔਰ ਜਿਹੜੀ ਸੀਗੀ ਖਾਦੀ ਦੇ ਉੱਪਰ ਜੀ। ਇਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰ ਸਕਦੇ ਹੈਗੇ ਹੋ ਜੀ। ਔਰ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ ਵੀ ਜ਼ਰੂਰ ਔਨ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।